ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਨੈਬ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਮਾਣੂਕੇ ਗਿੱਲ।
ਮੋਬਾਈਲ ਨੰਬਰ ਜੀ?
ਨੜਿਨਵੇਂ ਅੱਠ ਸੌ ਪਚਾਸੀ ਇਕਾਹਠ ਤਿੰਨ ਛਿਆਹਠ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਤੀਜਾ ਸੂਆ ਸੂਈ ਹੈ ਜੀ।
ਤੀਜਾ ਜੀ?
ਹਾਂਜੀ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਤੜਕੇ ਸੁਬਾਹ ਚਾਰ ਸਾਢੇ ਚਾਰ ਵਜੇ ਸੂਈ ਹੈ।
ਚਾਰ ਸਾਢੇ ਚਾਰ। ਬੱਚਾ ਕੀ ਦਿੱਤਾ ਜੀ?
ਬੱਚਾ ਮਗਰ ਕੱਟੀ ਹੈ।
ਮਗਰ ਕੱਟੀ ਹੈ, ਸਾਰੀ ਜੈਡ ਬਲੈਕ ਹੀ ਹੈ ਜੀ।
ਹਾਂਜੀ
ਚੰਗੀ ਹੈ ਜੀ ਕੱਟੀ, ਦੇਖ ਸਕਦੇ ਹੋ। ਤੇ ਜੇਰ ਡਨ ਆ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਬੋਲਾ ਕੱਢ ਲਿਆ ਜੀ?
ਬੋਲਾ ਤਿੰਨ ਸਾਢੇ ਤਿੰਨ ਲੀਟਰ ਕੱਢ ਲਿਆ।
ਥਣਾਂ ਦੀ ਡਨ ਆ ਜੀ?
ਹਾਂਜੀ ਡਨ।
ਸੀਲ ਸਲੱਗ ਵੀ ਪੂਰੀ ਹੈ ਜੀ?
ਪੂਰੀ ਹੈ।
ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਆ ਜੀ, ਮਾਰਨਿੰਗ ਸੂਈ ਆ ਚਾਰ ਕੁ ਵਜੇ, ਜੇਰ ਪ੍ਰੋਪਰ ਡਨ ਆ ਜੀ। ਕੱਟੀ ਨੂੰ ਇਹਨੇ ਜਨਮ ਦਿੱਤਾ। ਬਾਕੀ ਕੱਟੀ ਚੰਗੀ ਹੈ ਜੀ, ਕਰਮ ਵਾਲੀ ਜੈਡ ਬਲੈਕ ਆ ਜੀ। ਜੇਰ ਦੀ ਪ੍ਰੋਪਰ ਡਨ ਆ। ਬਾਈ ਦੱਸਦਾ ਕਿ ਤਿੰਨ ਸਾਢੇ ਤਿੰਨ ਕਿਲੋ ਬੋਲਾ ਕੱਢਿਆ ਹੋਇਆ ਏ। ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਘੰਟਾ ਕੀ ਹੋਇਆ ਜੇ ਬੋਲਾ ਕੱਢੇ ਨੂੰ। ਮੋੜ ਲਈ ਵੀਰੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਚਾਰ ਹੀ ਥਣ, ਫੋਟ ਨਹੀਂ, ਸ਼ਾਖ ਨਹੀਂ ਕੋਈ। ਬਚਾ ਕੇ ਵੀਰੇ ਹੌਲੀ। ਪਤਲੀ ਚਮੜੀ ਦੀ ਆ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਪਾ ਜੂਗੀ ਤੇਰਾਂ ਚੌਦਾਂ ਲੀਟਰ।
ਤੇਰਾਂ ਚੌਦਾਂ ਲੀਟਰ, ਤੇਰਾਂ ਚੌਦਾਂ ਲੀਟਰ ਬਾਈ ਦੱਸਦਾ ਦੁੱਧ ਪਾਜੂ। ਬਾਕੀ ਸੇਵਾ ਦਾ ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ, ਸੋਹਣਾ ਮੋਟਾ ਥਣ ਲੱਗਿਆ ਵਾ ਜੀ। ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਪਚਾਨਵੇਂ ਹਜ਼ਾਰ ਰੁਪਇਆ ਮੰਗਦੇ ਜੀ ਇਹਦਾ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ, ਪਚਾਨਵੇਂ ਹਜ਼ਾਰ ਚ ਤੁਹਾਨੂੰ ਦੋ ਨਗ ਮਿਲ ਜਾਣੇ ਆ ਜੀ। ਬੱਚਾ ਮਗਰ ਕੱਟੀ ਮਿਲ ਜਾਣੀ ਹੈ। ਜੇ ਕੱਟਾ ਹੁੰਦਾ ਲੈ ਕੇ ਫੇਰ ਵੀ ਤੁਹਾਨੂੰ ਜਾਣਾ ਪੈਣਾ ਸੀਗਾ, ਹੁਣ ਤੁਹਾਡਾ ਫਾਇਦਾ ਹੋ ਜਾਣਾ। ਥੋੜਾ ਸਮਾਂ ਇਹਦੀ ਸੇਵਾ ਗੁਰ ਚੰਗੀ ਹੋ ਜੇ ਜੀ, ਮਗਰ ਸੋਹਣੀ ਝੋਟੀ ਤਿਆਰ ਹੋ ਜੂਗੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਨੇੜੇ ਤੇ ਦਿਖਾ ਦਿੰਨੇ ਆ। ਪਚਾਨਵੇਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ। ਜਿਹਨੂੰ ਪਸੰਦ ਹੁੰਦਾ ਕੋਈ ਵੀ ਨਗ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।